ਜਲਦੀ ਕਰੋ।
ਚੱਲ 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 ਫਟਾਫਟ।
ਠਹਿਰੋ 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 ਠਹਿਰੋ, ਕੱਪੜੇ ਤੇ ਚੇਂਜ ਕਰ ਲਓ।
ਹਾਂ, ਉਹ ਠੀਕ ਹੈ, ਮੇਰੀ ਭੈਣ ਮਿਲ ਗਈ ਤੈਨੂੰ ਕੱਪੜਿਆਂ ਦੀ ਪਈ ਹੈ।
ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ।
ਹਾਂ, ਕੀ ਕਹਿਣਾ ਚਾਹੁੰਦੀ? ਫਟਾਫਟ ਚੱਲੀਏ ਆਪਾਂ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਕੁੜੀ ਜਿੱਥੇ ਵੀ ਕਵੇਗੀ, ਜਿੱਦਾਂ ਵੀ ਕਹੇਗੀ, ਉਹਦੀ ਹਾਂ ਵਿੱਚ ਹਾਂ ਕਰਨੀ ਤੁਸੀਂ।
ਹਾਂ ਹਾਂ, ਉਹ ਮੈਂ ਕਿਹਾ ਜਿੱਥੇ ਮਰਜ਼ੀ ਕਵੇ, ਜੋ ਕਹੇਗੀ, ਮੈਨੂੰ ਮੇਰੀ ਭੈਣ ਚਾਹੀਦੀ ਬਸ। ਅੱਗੇ ਮੈਂ ਕੰਨਾਂ ਨੂੰ ਹੱਥ ਲਾਉਣਾ, ਮੈਂ ਇਹਨੂੰ ਡੱਕਿਆ ਕਿਉਂ ਆ? ਠੀਕ ਹੈ, ਤੂੰ ਫਿਕਰ ਨਾ ਕਰ, ਚੱਲੀਏ ਫਟਾਫਟ, ਤੂੰ ਚੱਲ ਮੇਰਾ।
ਚਲੋ ਚਲੋ।
ਚੱਲ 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 ਚੱਲ।
ਕਿਹਦਾ ਫੋਨ ਆ ਗਿਆ ਏ? ਪੁਲਿਸ ਸਟੇਸ਼ਨ ਤੋਂ? ਹੈਲੋ।
ਹੈਲੋ।
ਹਾਂਜੀ।
ਜਸਵੀਰ ਕੌਰ ਜੀ ਬੋਲਦੇ ਪਏ ਆ?
ਹਾਂਜੀ ਹਾਂਜੀ, ਮੈਂ ਜਸਵੀਰ ਕੌਰ ਬੋਲ ਰਹੀ ਹਾਂ।
ਉਹ ਜਿਹੜੀ ਕੁੜੀ ਤੁਹਾਨੂੰ ਲੱਭੀ ਹੈ ਨਾ, ਉਹਦੇ ਪੇਰੈਂਟਸ ਆ ਗਏ ਥਾਣੇ।
ਅੱਛਾ ਜੀ, ਉਹਦਾ ਘਰ ਦਾ ਪਤਾ ਲੱਗ ਗਿਆ ਹੈ?
ਤੇ ਹਾਂਜੀ, ਘਰ ਦਾ ਪਤਾ ਲੱਗ ਗਿਆ। ਤੁਸੀਂ ਆਪਣਾ ਕੁੜੀ ਲੈ ਕੇ ਨਾ ਤੇ ਆਇਓ, ਥਾਣੇ ਆਇਓ।
ਭਾਜੀ, ਇਸ ਤਰ੍ਹਾਂ ਹੈ ਕਿ ਸਾਡੇ ਘਰ ਦੇ ਜੈਂਟਸ ਨਾ ਆਊਟ ਆਫ ਸਟੇਸ਼ਨ ਹੈਗੇ ਆ, ਤੇ ਤੁਸੀਂ ਕੋਈ ਗੱਲ ਨਹੀਂ, ਕੁੜੀ ਦੇ ਪੇਰੈਂਟਸ ਨੂੰ ਲੈ ਕੇ ਸਾਡੇ ਘਰੇ ਹੀ ਆ ਜਾਓ। ਤੁਹਾਨੂੰ ਐਡਰੈਸ ਪਤਾ ਹੀ ਹੈ, ਇੱਥੇ ਲਿਖਿਆ ਹੋਇਆ ਸਾਰਾ ਐਡਰੈਸ ਸਾਡੇ ਘਰ ਦਾ।
ਚਲੋ, ਮੈਂ ਵੱਧ ਤੋਂ ਵੱਧ 15-20 ਮਿੰਟ ਤੱਕ ਤੁਹਾਡੇ ਕੋਲ ਪਹੁੰਚ ਰਿਹਾ ਫਿਰ ਉੱਥੇ। ਤੁਸੀਂ ਜਾਈਓ ਨਾ ਕਿਤੇ, ਘਰੇ ਰਹੀਓ ਫਿਰ।
ਹਾਂਜੀ ਹਾਂਜੀ, ਤੁਸੀਂ ਆ ਜਾਓ ਭਾਜੀ, ਆ ਜਾਓ, ਆ ਜਾਓ।
ਆ ਗਏ, ਉਹਦੇ ਪੇਰੈਂਟਸ ਵੀ ਨਾਲ ਹੀ ਗਏ, ਉਹਨਾਂ ਨੂੰ ਲੈ ਕੇ ਆ ਗਿਆ।
ਹਾਂਜੀ ਹਾਂਜੀ, ਆ ਜਾਓ, ਆ ਜਾਓ, ਲੈ ਕੇ ਆ ਜਾਓ। ਸ਼ੁਕਰ ਪਰਮਾਤਮਾ, ਕੁੜੀ ਦੇ ਘਰ ਦਾ ਪਤਾ ਲੱਗ ਗਿਆ, ਉਹਦੇ ਪੇਰੈਂਟਸ ਲੱਭ ਗਏ ਆ। ਵਾਹਿਗੁਰੂ ਜੀ, ਸ਼ੁਕਰ ਆ, ਅੱਜ ਕੁੜੀ ਆਪਣੇ ਘਰ ਹੋਏਗੀ। ਮੈਂ ਸਾਰਿਆਂ ਨੂੰ ਦੱਸਦੀ ਜਾ ਕੇ। ਮੰਜੂ ਭੈਣ ਜੀ।
ਨਹੀਂ, ਆਪ ਹੀ ਲੱਗੀ ਰਹਿਣਾ ਕਿ ਉਹਨੂੰ ਵੀ ਕੋਈ ਕੰਮ ਸਿਖਾ ਲੈ।
ਕੋਈ ਗੱਲ ਨਹੀਂ, ਉਹਨੂੰ ਵੀ ਸਿਖਾ ਦਾਂਗੇ।
ਖਰੇ ਕਦੋਂ ਸਿਖਾਣਾ?
ਸਾਰੀ ਉਮਰ ਪਈ ਕੰਮ ਸਿਖਾਉਣ ਵਾਸਤੇ ਹੀ ਪਈ ਆ।
ਉਹ ਮਹੂਰਤ ਕੱਢਣਾ ਕੋਈ, ਕੋਈ ਦਿਨ ਵਾਰ, ਕੋਈ ਮਹੂਰਤ ਕੱਢਣਾ ਹੀ।
ਭੈਣ ਜੀ, ਸਾਰੀ ਉਮਰ ਕੰਮ ਸਿਖਾਉਣ ਦੀ ਪਈ ਆ, ਕੋਈ ਗੱਲ ਨਹੀਂ, ਸਿਖਾ ਲਾਂਗੇ ਹੌਲੀ। ਉਹਨੂੰ ਸਟਾਰਟਿੰਗ ਤੋਂ ਕਹਾਂ ਕੰਬਲ ਧੋ?
ਕੰਬਲ ਤੋਂ ਸੁੱਕਣੇ ਤੇ ਪਾ ਸਕਦੀ ਹੈ ਨਾ, ਇੰਨਾ ਵੀ ਨਹੀਂ ਕਰ ਸਕਦੀ?
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾ ਲਏਗੀ।
ਹਾਂ, ਹਰ ਰੋਜ਼ ਕਹਿੰਦੀ ਸਿਖਾਨੀ ਆ ਸਿਖਾਨੀ, ਖਰੇ ਕਦੋਂ ਸਿਖਾਣਾ ਤੂੰ ਕੰਮ?
ਚਲ ਟੈਨਸ਼ਨ ਨਹੀਂ ਲਈਦੀ ਹੁੰਦੀ।
ਉਹ ਟੈਨਸ਼ਨ ਕਾਹਦੀ ਹੈ? ਅਕਲ ਸਿਖਾਓ ਉਹਨੂੰ, ਘਰ ਬਿਠਾਣਾ ਨਾ ਤਾਂ ਅਕਲ ਸਿਖਾਓ ਉਹਨੂੰ ਕੋਈ।
ਕੋਈ ਗੱਲ ਨਹੀਂ, ਸਿਖਾ ਦਾਂਗੇ।
ਨਹੀਂ, ਕਦੋਂ ਸਿਖਾਣੀ ਆ ਉਹਨੂੰ ਅਕਲ? ਉਹਨੂੰ ਵਿਹਲੇ ਬਹਿ ਕੇ ਖਾਣ ਦੀ ਆਦਤ ਪੈ ਜਾਣੀ ਤੇ ਉਹਨੇ ਕੰਮ ਕੁਮ ਕੋਈ ਨਹੀਂ ਕਰਨਾ ਮੁੜ ਕੇ।
ਕਿੰਨਾ ਕੁ ਖਾਂਦੀ ਪਈ ਭੈਣ ਜੀ ਵਿਚਾਰੀ, ਦੋ ਫੁਲਕੇ ਨਹੀਂ ਖਾਂਦੀ ਸਾਰਾ ਦਿਨ ਚ।
ਉਹ ਜਿੰਨਾ ਅਸੀਂ ਖਾਂਦੇ ਓਨਾ ਹੀ ਖਾਣਾ, ਅਸੀਂ ਕੋਈ ਦਹਾ ਉੱਥੇ ਤੋਨਾ ਤੋੜਦੇ ਪਏ ਆ।
ਨਹੀਂ, ਫਿਰ ਵੀ ਅਸੀਂ ਤਿੰਨ ਟਾਈਮ ਖਾ ਹੀ ਲਈਦਾ ਵਾ।
ਤੇ ਉਹ ਵੀ ਤਿੰਨ ਟਾਈਮ ਨਹੀਂ ਖਾਂਦੀ ਹੈ।
ਨਹੀਂ ਭੈਣ ਜੀ, ਇੱਕੋ ਟਾਈਮ ਕੁੜੀ ਖਾਂਦੀ ਹੈ, ਕੋਈ ਉਹਦੀ ਰੋਟੀ ਨਾ ਨਿੰਦਿਆ ਕਰੋ ਤੁਸੀਂ।
ਰੋਟੀ ਮੈਂ ਗਿਣਨੀ ਪਈ ਉਹਦੀ, ਤੂੰ ਆਪ ਸਮਝ ਕਰ, ਉਹਨੂੰ ਕੰਮ ਸਿਖਾਵਾਂ ਮੈਂ ਕੋਈ।
ਚਲੋ ਹੁਣ ਦੁਪਹਿਰ ਦੀ ਰੋਟੀ ਉਹਦੇ ਕੋਲ ਬਣਵਾ ਲਾਂਗੇ।
ਹਾਂ, ਪਰ ਉਹਨੂੰ ਫੁਲਕਿਆਂ ਤੇ ਲਾ ਦੇਣਾ। ਪਹਿਲਾਂ ਉਹਨੂੰ ਪੁੱਛ, ਆਟਾ ਗੁੰਨਣਾ ਆਂਦਾ ਉਹਨੂੰ?
ਭੈਣ ਜੀ, ਜੇ ਮੈਂ ਫੁਲਕੇ ਉਹਦੇ ਕੋਲ ਥੁਆਵਾਂਗੀ ਤੇ ਆਟੇ ਦੀ ਵੀ ਜਾਚ ਸਿਖਾਵਾਂਗੀ।
ਭੈਣ ਜੀ, ਭੈਣ ਜੀ,
ਕੀ ਹੋਇਆ ਜੀ, ਠੀਕ ਹੋ?
ਕੀ ਹੋਇਆ? ਕੀ ਹੋਇਆ ਈ?
ਹੈ ਮੈਂ ਤੁਹਾਨੂੰ ਕਿਸ ਤਰ੍ਹਾਂ ਦੱਸਾਂ, ਹੁਣੇ ਨਾ ਪੁਲਿਸ ਸਟੇਸ਼ਨੋਂ ਫੋਨ ਆਇਆ ਸੀ।
ਕੀ? ਹਾਂ
ਪੁਲਿਸ ਸਟੇਸ਼ਨੋਂ?
ਆਏ ਹਾਏ, ਮੇਰੀ ਗੱਲ ਤੇ ਸੁਣ ਲਓ।
ਪਹਿਲਾਂ ਤੂੰ ਹੌਸਲਾ, ਇੱਕ ਮਿੰਟ, ਇੱਕ ਹੌਸਲਾ ਰੱਖੋ, ਪਹਿਲਾਂ ਹੌਸਲਾ ਰੱਖੋ।
ਹਾਂ, ਦੱਸ ਦੱਸ, ਜਲਦੀ ਦੱਸ, ਕੀ ਹੋਇਆ ਈ?
ਦੱਸਦੀ ਆ, ਹੁਣੇ ਪੁਲਿਸ ਸਟੇਸ਼ਨੋਂ ਫੋਨ ਆਇਆ ਸੀ, ਕਿਰਨ ਦੇ ਘਰ ਦੇ ਲੱਭ ਗਏ ਆ।
ਹਾਂ, ਹੈ ਕੀ ਕਿਹਾ ਈ? ਜਰਾ ਮੇਰੇ ਕੰਨ ਦੇ ਕੋਲ ਆ ਕੇ ਕਹਿ ਚੰਗੀ ਤਰ੍ਹਾਂ, ਮੈਨੂੰ ਸੁਣਾਈ ਨਹੀਂ ਦਿੱਤਾ।
ਕਿਰਨ ਦੇ ਘਰ ਦੇ ਲੱਭ ਗਏ ਆ।
ਹਾਂ,
ਮੈਨੂੰ ਪੁਲਿਸ ਸਟੇਸ਼ਨੋਂ ਫੋਨ ਆਇਆ ਸੀ ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਸਾਡੇ ਘਰ ਦੇ ਜੈਂਟਸ ਘਰ ਨਹੀਂ ਹੈਗੇ, ਉਹ ਕਿਤੇ ਗਏ ਹੋਏ ਆ, ਐਸ ਕਰਕੇ ਤੁਸੀਂ ਘਰੇ ਹੀ ਆ ਜਾਓ।
ਅੱਛਾ ਅੱਛਾ,
ਭੈਣ ਜੀ, ਪਰਮਾਤਮਾ ਦਾ ਸ਼ੁਕਰ ਆ ਉਹਦਾ ਘਰ ਲੱਭ ਗਿਆ ਹੈ ਨਾ।
ਚਲ ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ। ਜਸਵੀਰ ਭੈਣ ਜੀ, ਚਲੋ ਖੁਸ਼ੀ ਹੈਗੀ ਹੈ ਕਿ ਕੁੜੀ ਦੇ ਘਰ ਦੇ ਲੱਭ ਪਏ ਆ ਜਾਂ ਕੁੜੀ ਲੱਭ ਜਾਣੀ ਉਹਨਾਂ ਨੂੰ, ਪਰ ਸਾਡੇ ਘਰ ਚੋਂ ਉਦਾਸੀ ਪੈ ਜਾਣੀ ਜੇ ਹੁਣ।
ਮੰਜੂ ਵੇਖ, ਇਹ ਤਾਂ ਪਹਿਲੇ ਦਿਨ ਹੀ ਮੈਂ ਆਪਣੇ ਦਿਲ ਨੂੰ ਸਮਝਾਇਆ ਸੀ ਕਿ ਜਦੋਂ ਕੁੜੀ ਦਾ ਘਰ ਲੱਭ ਗਿਆ, ਆਪਾਂ ਨੂੰ ਆਪਣੇ ਕੋਲ ਥੋੜਾ ਰੱਖ ਸਕਦੇ ਹਾਂ, ਆਪਾਂ ਤੇ ਉਹਨੂੰ ਭੇਜ ਹੀ ਦੇਣਾ। ਚਲੋ ਚੰਗਾ ਹੋ ਗਿਆ ਉਹਦਾ ਘਰ ਲੱਭ ਗਿਆ, ਆਪਣੇ ਘਰ ਜਾਏਗੀ। ਉਹਦੇ ਮਾਪਿਓ ਵੀ ਕਿੰਨੇ ਪਰੇਸ਼ਾਨ ਹੁੰਦੇ ਹੋਣੇ ਆ
ਹੂੰ
ਪਰ
ਕਿ ਜਦੋਂ ਉਹਨਾਂ ਨੂੰ ਧੀ ਵੇਖਦੀ ਨਹੀਂ ਸੀ, ਅੱਜ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੋਣਾ। ਉਹਨਾਂ ਦੀ ਧੀ ਉਹਨਾਂ ਦੇ ਦਿਲ ਦੇ ਨਾਲ ਮਿਲ ਜਾਣੀ ਹੈ।
ਵੇਖੋ, ਜਿਸ ਨਾਲ ਕੱਲ ਸਾਗ ਬਣਾਉਂਦੀ ਪਈ, ਮੈਂ ਕਿਹਾ ਚੱਲ ਤੈਨੂੰ ਜਾਚ ਸਿਖਾਵਾਂ। ਵੇਖ ਲਓ, ਕੁਦਰਤ ਵੱਲੋਂ ਵੀ ਉਹਦੇ ਯਕਦਮ ਦਿਮਾਗ 'ਚ ਆਇਆ ਪਾਰਸ
ਪਰ ਹਾਂ,
ਹੂੰ,
ਪਾਰਸ ਕਹਿਣ ਲੱਗ ਪਈ ਕੁੜੀ। ਪਰ
ਹੁਣ ਪਾਰਸ ਹੋ ਸਕਦਾ ਉਹਦਾ ਭਰਾ ਹੋਵੇ।
ਭਰਾ ਵੀ ਹੋ ਸਕਦਾ।
ਭਰਾ ਹੋ।
ਚਲੋ ਨਾਲੇ ਸਾਨੂੰ ਪਤਾ ਲੱਗ ਜਾਏਗਾ ਕਿ ਉਹਦਾ ਅਸਲੀ ਨਾਂ ਕੀ ਆ।
ਹਾਂ,
ਆਪਾਂ ਤੇ ਨਾਂ ਉਹਦਾ ਆਪ ਹੀ ਰੱਖਿਆ ਨਾ ਕਿਰਨ।
ਹੂੰ,
ਕਿਰਨ ਰੱਖਿਆ ਹੈ।
ਮੰਜੂ, ਜਾ ਹੁਣ ਤੂੰ ਜਾ ਕੇ ਉਹਨੂੰ ਤਿਆਰ ਕਰ, ਪੁਲਿਸ ਵਾਲਿਆਂ ਨੇ ਹੋਰ ਥੋੜੀ ਦੇਰ ਚ ਆ ਜਾਣਾ।
ਤੇ ਭੈਣ ਜੀ ਫਿਰ ਉਸੇ ਵੇਲੇ ਲੈ ਜਾਣਗੇ ਇਹਨੂੰ?
ਮੰਜੂ, ਬਗਾਨੀ ਚੀਜ਼ ਸੀ, ਉਹਨੇ ਆਪਣੀ ਤਾਂ ਬਣਨਾ ਹੀ ਨਹੀਂ ਸੀ। ਬਸ ਆਪਾਂ ਤੇ ਐਸ ਕਰਕੇ ਉਹਨੂੰ ਲੈ ਕੇ ਆਏ ਸੀ ਕਿ ਬਾਹਰ ਦੇ ਕੰਡਿਆਂ ਤੋਂ ਉਹਨੂੰ ਬਚਾਇਆ ਸੀ ਤੇ ਫੁੱਲਾਂ ਵਿੱਚ ਰੱਖਿਆ ਸੀ। ਹੁਣ ਸਗੋਂ ਸਾਡੀ ਜ਼ਿੰਮੇਵਾਰੀ ਮੁੱਕ ਗਈ ਆ, ਸ਼ੁਕਰ ਉਹ ਆਪਣੇ ਘਰ ਜਾਏਗੀ। ਕੋਈ ਗੱਲ ਨਹੀਂ ਮੰਜੂ,
ਚਲੋ ਕੋਈ ਜ਼ਿੰਮੇਵਾਰੀ ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਚਲੋ ਧੀ ਧਿਆਣੀ ਸੀ, ਪਰ ਦਿਲ ਲੱਗ ਗਿਆ ਸੀ ਕੁੜੀ ਨਾਲ। ਚਲੋ
ਤੂੰ ਟੈਨਸ਼ਨ ਨਾ ਲੈ। ਚਲਾ, ਜਿਹੜੇ ਨਵੇਂ ਕੱਪੜੇ ਲਿਆਂਦੇ ਨਾ, ਉਹ ਵੀ ਦੇ ਦੇ ਉਹਨੂੰ।
ਠੀਕ।
ਚਲਾ।
ਸ਼ੁਕਰ ਹੈ ਬਲਾ ਗਲੋਂ ਟਲੀ।
ਸਾਰਾ ਟੱਬਰ ਹੀ ਪਾਗਲ ਹੋਇਆ ਹੋਇਆ ਸੀ। ਇਹ ਤੇ ਰੱਬ ਨੂੰ ਬੋੜਿਆ ਹੀ ਕਿਧਰੇ। ਦਵਾਈਆਂ ਦਾ ਖਰਚਾ ਵੀ ਬਚਿਆ ਤੇ ਵਿਆਹ ਦਾ ਵੀ। ਮੇਰਾ ਦਿਮਾਗ ਖਰੇ ਕਿੰਨਾ ਖਾਧਾ ਜਾਣਾ ਸੀ ਸਕੀਮਾਂ ਬਣਾ ਬਣਾ ਚ, ਕੋਈ ਕਾਮਯਾਬ ਹੁੰਦੀ ਨਹੀਂ ਸੀ ਪਈ ਸਕੀਮ। ਨਿਕਲੀ ਘਰੋਂ। ਮੈਂ ਤਾਂ ਕਹਿੰਦੀ ਸੀ ਬਾਜੀ ਮੇਰੇ ਹੱਥੋਂ ਨਿਕਲ ਗਈ ਹੈ, ਪਰ ਹੁਣ ਅਸਲ 'ਚ ਬਾਜੀ ਮੇਰੇ ਹੱਥ ਆਈ, ਨਿਕਲੀ ਨਿਕਲੀ। ਸ਼ੁਕਰ ਮਨਾਵਾਂਗੀ ਮੈਂ ਕਹਿੰਦੀ ਘਰ ਦੀ ਸ਼ਾਂਤੀ ਵਾਪਸ ਆਏਗੀ। ਇੰਨਾ ਪਰੇਸ਼ਾਨ, ਇੰਨਾ ਪਰੇਸ਼ਾਨ ਕੀਤਾ ਸੀ ਕੁੜੀ ਨੇ, ਦਿਮਾਗ ਹੀ ਖਾ ਲਿਆ ਮੇਰਾ।
ਜੀ।
ਮੰਜੂ।
ਹਾਂਜੀ।
ਇਸ ਤਰ੍ਹਾਂ ਕਰ, ਤੂੰ ਉਹਦੀ ਤਿਆਰੀ ਕਰਵਾ, ਬੈਗ 'ਚ ਉਹਦੇ ਕੱਪੜੇ ਪਾ ਦੇ।
ਮੈਂ ਕਰਾਵਾਂ? ਪਰ ਮੇਰੇ 'ਚ ਨਹੀਂ ਜੇ ਹਿੰਮਤ ਪੈਂਦੀ ਪਈ।
ਤੂੰ ਜਾ, ਕਰਵਾ ਤਿਆਰੀ, ਕੋਈ ਗੱਲ ਨਹੀਂ।
ਤੇ ਤੁਸੀਂ?
ਮੈਂ ਆਨੀ ਆ।
ਚਲ ਹੌਸਲਾ ਰੱਖਣਾ, ਟੈਨਸ਼ਨ ਨਾ ਲੈਣਾ, ਪਰ ਮੇਰਾ ਦਿਲ ਨਹੀਂ ਜੇ ਆਵਾਜ਼ ਮਾਰਦਾ ਪਿਆ।
ਜਾ ਤੂੰ।
ਚਲੋ ਠੀਕ ਹੈ।
ਪਤਾ ਨਹੀਂ ਮੇਰੇ ਦਿਲ ਨੂੰ ਕੀ ਹੋਣ ਡਿਆ, ਮੈਂ ਕਿਸੇ ਨੂੰ ਖੋਲ ਕੇ ਦੱਸ ਵੀ ਨਹੀਂ ਸਕਦੀ। ਇੱਕ ਬੰਨੇ ਮੈਨੂੰ ਖੁਸ਼ੀ ਵੀ ਹੋਣ ਡਈ ਆ ਕਿ ਕਿਰਨ ਦੇ ਘਰ ਦੇ ਲੱਭ ਗਏ ਆ, ਦੂਜੇ ਬੰਨੇ ਪਤਾ ਨਹੀਂ ਮੈਨੂੰ ਕੀ ਹੋਣ ਡਿਆ ਕਿ ਇਹਦੇ ਘਰ ਦੇ ਵਾਪਸ ਚਲੇ ਜਾ। ਇਹਦੇ ਨਾਲ ਤੇ ਮੇਰਾ ਪਿਆਰ ਹੀ ਇੰਨਾ ਪੈ ਗਿਆ। ਪਰ ਸੱਚ ਤੇ ਇਹੋ ਹੀ ਹੈ ਨਾ, ਉਹਨੇ ਤੇ ਜਾਣਾ ਹੀ ਨਾ ਆਪਣੇ ਮਾਪਿਓ ਦੇ ਨਾਲ, ਮੇਰੇ ਕੋਲ ਥੋੜਾ ਰਹਿਣਾ। ਪਰ ਮੈਂ ਕਿਸ ਤਰ੍ਹਾਂ ਉਹਦੇ ਬਿਨਾਂ ਰਹਿ ਪਾਵਾਂਗੀ? ਮੈਂ ਕਿਸ ਤਰ੍ਹਾਂ ਰਹਿ ਪਾਵਾਂਗੀ ਉਹਦੇ ਬਿਨਾਂ? ਕਿਸ ਤਰ੍ਹਾਂ ਰਹਿ ਪਾਵਾਂਗੀ?
ਹੈਂ? ਕੀ ਕਰਦੀ ਪਈ? ਠੰਡ ਲੱਗਦੀ ਪਈ ਉਹ?
ਠੰਡ ਲੱਗਦੀ।
ਠੰਡ ਲੱਗਦੀ ਹੈ।
ਮੰਮੀ ਕਿੱਥੇ ਆ?
ਆਂਦੇ ਮੰਮੀ ਆਂਦੇ। ਕਿਰਨ, ਤੈਨੂੰ ਇੱਕ ਗੱਲ ਦੱਸਾਂ?
ਹੂੰ।
ਤੇਰੇ ਘਰ ਦੇ ਆਉਣ ਲੱਗੇ ਆ, ਤੈਨੂੰ ਪਤਾ ਘਰਦਿਆਂ ਦਾ?
ਕੌਣ?
ਕੀ ਪਤਾ ਤੇਰੀ ਮੰਮੀ ਹੋਵੇ, ਪਾਰਸ ਤੂੰ ਕੱਲ ਕਹਿੰਦੀ ਪਈ ਨਾ ਪਾਰਸ।
ਮੰਮੀ, ਮੰਮੀ ਕਿੱਥੇ ਗਏ ਆ? ਮੰਮੀ।
ਤੇ ਵਿਚਾਰੀ ਨੂੰ ਕੁਛ ਪਤਾ ਵੀ ਨਹੀਂ।
ਤੂੰ ਨਾ ਆਪਣੇ ਘਰ ਜਾਣਾ ਹੁਣ।
ਘਰ ਜਾਣਾ?
ਹਾਂ।
ਘਰ 'ਚ ਆ ਮੈਂ, ਮੇਰਾ ਘਰ।
ਨਹੀਂ ਪੁੱਤਰ, ਇਹ ਤੇਰਾ ਘਰ ਨਹੀਂ ਹੈਗਾ, ਤੇਰੇ ਆਪਣੇ ਘਰ ਜਾਣਾ ਤੂੰ। ਇੱਧਰ ਦੇ, ਜਦੋਂ ਛੋਟੀ ਹੁੰਦੀ ਸੀ, ਪੜ੍ਹਦੀ ਸੀ, ਆਪਣੇ ਘਰ ਜਾਣਾ ਮੈਂ, ਆਪਣੇ ਮੰਮੀ ਡੈਡੀ ਕੋਲ।
ਮੇਰਾ ਇਹੋ ਹੀ ਘਰ ਆ, ਮੈਂ ਮੰਮੀ ਕੋਲ ਜਾਣਾ ਵਾ। ਮੰਮੀ ਕਿੱਥੇ ਆ?
ਤੈਨੂੰ ਮੈਂ ਕਿੱਦਾਂ ਸਮਝਾਵਾਂ ਧੀਏ, ਕਿਹੜਾ ਤੇਰਾ ਘਰ ਹੈਗਾ ਜਾਂ ਨਹੀਂ ਹੈਗਾ।
ਮੰਮੀ ਕਿੱਥੇ ਆ? ਮੈਂ ਮੰਮੀ ਕੋਲ ਜਾਣਾ ਵਾ।
ਭੇਜ ਦਾਂਗੀ।
ਮੈਂ ਨਹੀਂ ਜਾਣਾ ਕਿਤੇ ਵੀ, ਮੈਂ ਮੰਮੀ ਕੋਲ ਜਾਣਾ। ਮੰਮੀ,
ਮੰਮੀ ਕੋਲ ਜਾਣੇ ਪੁੱਤਰ।
ਮੈਂ ਨਹੀਂ ਜਾਣਾ ਕਿਤੇ, ਮੈਂ ਨਹੀਂ ਜਾਣਾ,
ਮੇਰਾ ਵੀ ਐਸੇ ਭੇਜਣ ਤੇ ਨਹੀਂ ਦਿਲ ਕਰਦਾ, ਹੁਣ ਮੈਂ ਕੀ ਕਰਾਂ।
ਮੈਂ ਨਹੀਂ ਜਾਣਾ। ਮੰਮੀ ਕਿੱਥੇ ਆ?
ਆਂਦੇ ਆਂਦੇ।
ਮੰਮੀ ਕੋਲ ਜਾਣਾ ਮੈਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰਾ ਪੁੱਤ, ਮੇਰੀ ਗੱਲ ਸੁਣ, ਗੱਲ ਸੁਣ, ਏਦਾਂ ਨਹੀਂ ਕਰਨਾ, ਏਦਾਂ ਨਹੀਂ ਕਰਨਾ, ਤੈਨੂੰ ਮੈਂ ਭੇਜ ਦਿੰਨੀ ਆ।
ਛੱਡੋ ਮੈਨੂੰ। ਮੰਮੀ, ਮੰਮੀ, ਮੈਂ ਨਹੀਂ ਜਾਣਾ। ਮੰਮੀ, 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 ਮੈਂ ਨਹੀਂ ਜਾਣਾ ਕਿਤੇ, ਮੈਂ ਨਹੀਂ ਜਾਣਾ। ਚਾਚੀ ਕਹਿੰਦੀ ਜਾਣਾ। ਮੈਂ ਨਹੀਂ ਜਾਣਾ ਮੰਮੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਮੰਮੀ, ਮੈਂ ਨਹੀਂ ਜਾਣਾ ਪੁਲਿਸ ਕੋ, ਮੈਂ ਨਹੀਂ ਜਾਣਾ ਮੰਮੀ, ਮੈਂ ਨਹੀਂ ਜਾਣਾ,
ਕਿੱਥੇ ਨੀ ਜਾਂਦੇ? ਨਹੀਂ ਸਮੀਰ ਭੈਣ ਜੀ, ਨਾ ਕਰਨ ਨੂੰ ਵੀ ਸਾਂਭੋ।
ਮੈਂ ਨਹੀਂ ਜਾਣਾ,
ਨਹੀਂ ਨਹੀਂ।
ਮੈਂ ਨਹੀਂ ਜਾਣਾ ਮੰਮੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਮੰਮੀ, ਮੈਂ ਨਹੀਂ ਜਾਣਾ। ਚਾਚੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਨਹੀਂ,
ਅੱਛਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਆਪਾਂ ਚੀਜ਼ੀ ਲੈਣ ਜਾਣਾ ਨਾ, ਜਾਣਾ ਨਾ? ਤੂੰ ਮੰਗਣ ਡਈ ਸੀ ਨਾ ਕਿ ਮੈਂ ਚਾਕਲੇਟ ਖਾਣੀ ਹੈ, ਹੈਨਾ? ਮੈਂ ਤੈਨੂੰ ਚਾਕਲੇਟ ਲੈ ਕੇ ਦਿੰਦੀ।
ਪਰ ਮੈਂ ਕਿਤੇ ਨਹੀਂ ਜਾਣਾ, ਮੈਂ ਨਹੀਂ ਜਾਣਾ ਕਿਤੇ ਮੰਮੀ, ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਰੱਖ ਲਓ, ਮੈਂ ਨਹੀਂ ਜਾਣਾ ਕਿਤੇ।
ਮੰਜੂ।
ਮੰਮੀ, ਮੰਮੀ ਨਹੀਂ, ਮੰਮੀ, ਮੈਂ ਨਹੀਂ ਜਾਣਾ ਚਾਚੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਮੰਮੀ।
ਨਹੀਂ।
ਹੋ ਗਏ ਹੋ ਕੀਰਤਨ ਤੋਂ?
ਹਾਂ, ਕੀਰਤਨ ਤੋਂ ਹੁਣੇ ਹੀ ਆਈ ਹਾਂ।
ਅੱਛਾ।
ਹਾਂ, ਬੜੀ ਥੱਕ ਬੜੀ ਗਈ ਹਾਂ। ਆਹ ਇੰਝ ਐਸਾ ਕਰ, ਮੈਨੂੰ ਨਾ ਇੱਕ ਕੱਪ ਚਾਹ ਬਣਾ ਦੇ।
ਫੇਰ? ਹਾਂ, ਤੂੰ ਚਾਹ ਕਹਿੰਦੇ ਹੋ? ਉਹ ਜੋ ਮੰਗੋਗੇ ਮੈਂ ਉਹ ਦਿਆਂਗੀ।
ਹਾਂ।
ਅੱਜ ਤੇ ਮੈਂ ਖੁਸ਼ੀ ਬੜੀ ਹਾਂ।
ਅੱਛਾ।
ਬੜਾ ਦਿਲ ਅੱਜ ਮੇਰਾ ਖੁਸ਼ ਹੈ।
ਅੱਛਾ, ਅੱਜ ਕੀ ਲੱਭਾ ਜੇ?
ਅੱਜ ਬੜਾ ਖੁਸ਼ ਹੈ ਮਨ, ਬਾਗਮ ਬਾਗ ਹੋਈ ਪਈ ਹੈ ਮੈਂ। ਹਾਂ ਹਾਂ,
ਹਾਂ ਹਾਂ, ਆ ਕਿਹੜੀ ਖੁਸ਼ੀ ਚ?
ਬਸ ਖੁਸ਼ੀ ਅੱਜ ਘਰ ਚ ਪੂੜੀਆਂ ਬੰਨੀਆਂ, ਕੜਾਹ ਬੰਨਣਾ, ਮਿੱਠਾ ਹੀ ਮਿੱਠਾ ਬੰਨਣਾ।
ਹੈਂ?
ਹਾਂ, ਮੈਂ ਸ਼ਾਮ ਨੂੰ ਕੇਕ ਵੀ ਕੱਟਣਾ ਜੇ।
ਅੱਛਾ, ਉਹ ਕਾਹਦਾ?
ਹਾਂ, ਅੱਜ ਕਿਰਨ ਚੱਲੀ ਆਪਣੇ ਘਰ।
ਅੱਛਾ, ਕੀ ਕਹਿਣ ਡਈ ਏ?
ਇਹੀ ਕਹਿਣ ਡਈ ਆ, ਉਹ ਕਿਰਨ ਦੇ ਘਰ ਦੇ ਲੱਭ ਪਏ ਐ ਤੇ ਉਹ ਆਪਣੇ ਘਰ ਚੱਲੀ ਐ।
ਕੀ ਹੈ?
ਹਾਂ,
ਤੈਨੂੰ ਕਿੰਨੇ ਕਿਹਾ ਵੇ?
ਉਹ ਥਾਣਿਓਂ ਫੋਨ ਆਇਆ ਸੀ ਝਾਈ।
ਅੱਛਾ।
ਹਾਂ, ਉਹ ਕਹਿੰਦੇ ਉਹਦੇ ਘਰ ਦੇ ਲੱਭ ਪਏ ਐ ਤੇ ਉਹ ਆਂਦੇ ਪਏ ਲੈਣ ਲਈ ਕਿਰਨ ਨੂੰ ਇੱਥੇ।
ਅੱਛਾ, ਇੱਥੇ ਆਣ ਡੇ ਨੇ ਲੈਣ ਵਾਸਤੇ?
ਹਾਂ ਹਾਂ, ਲੈਣ ਆਣ ਡੇ।
ਹਾਏ ਹਾਏ, ਸਾਡਾ ਤੇ ਪਤਾ ਉਹਦੇ ਨਾਲ ਇੰਨਾ ਕੁੜੀ ਦੇ ਨਾਲ ਸਾਡਾ ਅੱਜ ਮਨ ਲੱਗਾ ਹੋਇਆ ਸੀ, ਉਹੀ ਕਹਿਣਾ।
ਤੇ ਜਾਣ ਨਹੀਂ ਦੇਣਾ ਉਹਨੂੰ?
ਹਾਏ ਹਾਏ, ਮੇਰਾ ਤੇ ਨਹੀਂ ਮਨ ਕਰਦਾ ਸੱਚੀ ਮੁੱਚੀ।
ਤੇ ਰੱਖ ਲਓ ਫੇਰ, ਰੱਖ ਲਓ ਫੇਰ।
ਆਹ ਆਹ ਆਹ, ਮੈਂ ਕਹਿੰਦੀ ਧੀ ਧਿਆਣੀ ਹੈਗੀ ਆ, ਹੁਣ ਦੱਸ ਹੁਣ ਇੰਨੀ ਸਾਡੇ ਨਾਲ ਐ ਮਿਕਸ ਅਪ ਹੋਈ, ਸਭ ਕੁਝ ਹੋਈ ਕੁੜੀ, ਤੇ ਹੁਣ ਵਿਚਾਰੇ ਉਹ ਘਰ ਦੇ ਆ ਕੇ ਲੈ ਜਾਣਗੇ।
ਤੇ ਆਪਣੇ ਘਰ ਨਾ ਜਾਵੇ, ਆਪਣੇ ਘਰਦਿਆਂ ਕੋਲ ਨਾ ਰਵੇ,
ਸਾਡਾ ਤੇ ਮਨ ਬੜਾ ਉਦਾਸ ਹੋਣਾ।
ਆਪਣੇ ਘਰਦਿਆਂ ਕੋਲ ਨਾ ਰਵੇ, ਹੈ ਨਾ, ਤੁਹਾਡੇ ਕੋਲ ਬੈਠੀ ਰਵੇ।
ਮੈਂ ਤਾਂ ਕਹਿ ਧੀਏ, ਅੱਜ ਨਹੀਂ ਤੇ ਕੱਲ੍ਹ ਉਹਨੇ ਆਪਣੇ ਘਰ ਜਾਣਾ ਹੀ ਸੀ, ਪਰ ਇਹ ਨਹੀਂ ਸੀ ਪਤਾ ਕਿ ਉਹਨੇ ਇੰਨੇ ਛੇਤੀ ਚਲੀ ਜਾਣਾ।
ਨਹੀਂ, ਇਹ ਕੀ ਰੋਣ ਦਾ ਪਖੰਡ ਫੜਿਆ ਹੈ? ਸਾਰੇ ਟੱਬਰ ਨੂੰ ਕੁਛ ਹੋਇਆ ਹੈ। ਕਦੀ ਜਸਵੀਰ ਹੁੰਦੀ ਹੈ, ਕਦੀ ਮੰਜੂ ਰੋਂਦੀ ਹੈ, ਰੋ ਨਹੀਂ ਪਾ ਛੱਡਿਆ ਘਰ 'ਚ। ਨਹੀਂ, ਰੱਖ ਲਓ, ਨਾ ਭੇਜੋ। ਵਿਹਲੇ ਕੰਮ ਫੜੇ ਹੈ।
ਵੀ ਨੂਰ, ਆਪਾਂ ਤਾਂ ਆ ਗਏ ਆ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ, ਤੇ ਹੁਣ ਆਪਣੀ ਭੈਣ ਨੂੰ ਜਾ ਕੇ ਮਿਲਦੇ ਆ।
ਖਤਮ ਕੀ, ਹੁਣ ਤਾਂ ਹੋ ਗਿਆ ਸਭ ਕੁਛ, ਹੁਣ ਬਸ ਤੁਸੀਂ ਚੱਲੋ ਅੰਦਰ।
ਹਾਂਜੀ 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 ਹਾਂਜੀ।
ਜਲਦੀ ਕਰੋ, ਗੱਲ ਕਰੋ। ਉਹ ਹੌਲੀ, ਇੰਨੀ ਖੁਸ਼ੀ, ਰੁਕ ਜਾਓ, ਬੈਲ ਕਰ ਲਓ ਯਾਰ, ਜਲਦੀ ਕਰੋ।
ਬੈਲ ਖੜਾ ਦਿਓ ਭਾਈ ਬੂਹਾ ਜਲਦੀ, ਮੈਂ ਆਪਣੀ ਭੈਣ ਨੂੰ ਮਿਲਣਾ ਆ,
ਅਸੀਂ ਆਪਣੀ ਸੁਖਮਨ ਨੂੰ ਮਿਲਣਾ ਅੱਜ, ਜਲਦੀ ਕਰੋ, ਜਲਦੀ ਆਓ,
ਸੁਖਮਨ ਨੂੰ ਮਿਲਣਾ, ਜਲਦੀ। ਓਏ ਆ ਜਾਓ ਭਾਈ, ਬਾਹਰ ਆ ਜਾਓ।
ਹਾਂਜੀ,
ਬਾਹਰ ਇਹ ਬੂਹਾ ਖੜਕਣ ਡਿਆ, ਬਾਹਰ ਵੇਖਿਆ ਕੌਣ ਹੈਗਾ?
ਚਲੋ ਮੈਂ ਉਹੀ ਵੇਖਣ ਚੱਲੀ, ਮੈਂ ਕਿਹਾ ਇੱਥੋਂ ਖਲੇਰਾ ਚੁੱਕ ਲਵਾਂ ਜਰਾ ਕਿ ਦੇਖਦੀ ਹਾਂ, ਬਹੁਤ ਜ਼ਿਆਦਾ ਬੂਹਾ ਭੰਦੇ ਪਏ।
ਜਾ ਵੇਖ ਕੇ ਆ ਭਲਾ।
ਦੇਖਦੀ ਹੌਲੀ।
ਜਲਦੀ ਆਓ, ਜਲਦੀ।
ਆ ਗਏ, ਆ ਗਏ, 2 ਮਿੰਟ ਰੁਕੋ ਤੇ ਸਹੀ।
ਹਵਾ ਖੋਲ ਦੋ ਬੂਆ ਕਿ ਤੋੜਨਾ ਹੀ ਪੈਣਾ ਲੱਗਦਾ ਮੈਨੂੰ ਤੇ ਬੂਆ ਅੱਜ।
ਸੌਂਗੇ ਲੱਗਦੇ ਨੇ ਕਿ ਨਹੀਂ?
ਜਲ ਪਤਾ ਨਹੀਂ ਹੁਣ ਰੱਬ ਹੀ ਜਾਣੇ। ਹਾਂ,
ਖੜਕਾ ਫੇਰ ਕਰਾਂ।
ਹਾਂਜੀ ਭਾਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਖਮਾਨ, ਸੁਖਮਾਨ।
ਇੱਕ ਮਿੰਟ ਭਾਜੀ।
ਸੁਖਮਾਨ।
ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿਹਨੂੰ ਆਵਾਜ਼ਾਂ ਮਾਰਦੇ ਪਏ ਜੇ ਤੁਸੀਂ?
ਸਾਡੀ ਕੁੜੀ ਤੁਹਾਡੇ ਕੋਲ ਆ। ਸਾਨੂੰ ਸਵੇਰੇ ਥਾਣੇ ਤੋਂ ਫੋਨ ਆਇਆ ਸੀ, ਥਾਣੇ ਵਾਲਿਆਂ ਨੇ ਸਾਨੂੰ ਭੇਜਿਆ। ਸੁਖਮਨ ਕਿੱਥੇ? ਸੁਖਮਨ!
ਇੱਕ ਮਿੰਟ ਭਾਜੀ, ਆਰਾਮ ਨਾਲ ਗੱਲ ਕਰੋ, ਕੋਈ ਗੱਲ ਨਹੀਂ।
ਸੁਖਮਾਨ!
ਥਾਣੇ ਤੁਹਾਨੂੰ ਫੋਨ ਆਇਆ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੋਈ ਗੱਲ ਨਹੀਂ, ਆਓ ਅੰਦਰ, ਆਓ ਆਓ।
ਹਾਂ ਹਾਂ।
ਆ ਗਏ, ਆ ਗਏ, ਆ ਗਏ। ਨਹੀਂ ਜਸਵੀਰ, ਲਿਆ ਕੁੜੀ ਨੂੰ ਬਾਹਰ, ਜਲਦੀ ਲਿਆ, ਜਲਦੀ ਆ ਗਈ। ਤੇ ਮਿੰਟਾਂ ਦੀ ਖੇਡ ਰਹਿ ਗਈ। ਚੱਲੀ ਚੱਲੀ ਕੁੜੀ ਹੁਣ ਚੱਲੀ ਚੱਲੀ। ਚਲੋ ਕੰਮ ਮੁੱਕਾ ਹੁਣ। ਹੁਣ ਸਾਰੇ ਖਰਚੇ ਬਚ ਗਏ, ਵਿਆਹ ਦੇ ਵੀ ਬਚ ਗਏ, ਦਵਾਈਆਂ ਦੇ ਵੀ ਬਚ ਗਏ। ਚੱਲੀ ਚੱਲੀ।
ਆਓ ਭਾਜੀ, ਆ ਜਾਓ, ਆ ਜਾਓ।
ਸੁਖਮਨ, ਸੁਖਮਨ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੁਖਮਨ ਕਿੱਥੇ ਆ?
ਮੰਜੂ, ਇਹ ਕੌਣ ਨੇ?
ਹਾਂਜੀ। ਕਿਰਨ ਦੇ ਭਰਾ ਭਰਜਾਈ ਹੈ।
ਅੱਛਾ।
ਹਾਂਜੀ।
ਕਿੱਥੇ ਹੈਗੀ ਸੁਖਮਨ?
ਚਲ ਹਾਂ।
ਸੁਖਮਨ ਕਿੱਥੇ ਆ?
ਆ ਬਹਿ ਜਾ, ਬਹਿ ਜਾ ਤੂੰ ਵੀ।
ਆਂਦੀ ਭਾਜੀ। ਭੈਣ ਜੀ।
ਅੱਛਾ, ਹਾਂਜੀ। ਕਿਰਨ ਦੇ ਭਰਾ ਭਰਜਾਈ ਹੈ, ਮੈਂ ਆਵਾਜ਼ ਤੋਂ ਹੀ ਪਛਾਣ ਲਿਆ ਸੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਉਹੀ ਲੱਗਦੇ ਪਏ।
ਹਾਂਜੀ।
ਬੜੇ ਅਸੀਂ ਪਿਆਰ ਨਾਲ ਰੱਖੀ ਤੁਹਾਡੀ ਕੁੜੀ ਤਾਂ, ਬਹੁਤ ਪਿਆਰ ਨਾਲ ਰੱਖੀ ਹੈ, ਫੁੱਲਾਂ ਵਾਂਗ ਰੱਖੀ ਜੇ।
ਹਾਂਜੀ। ਅੱਛਾ ਜੀ।
ਇਹ ਸਾਰੇ ਘਰ ਦੇ ਮਗਰ ਮੇਰੇ ਲੱਗੇ ਰਹੇ ਹੈ, NGO ਭੇਜ ਦਿਓ, ਨਾਰੀ ਨਿਕੇਤਨ ਭੇਜ ਦਿਓ, ਕਿਤੇ ਹੋਰ ਅਨਾਥ ਆਸ਼ਰਮ ਭੇਜ ਦਿਓ।
ਹਾਂਜੀ।
ਮੈਂ ਡਟੀ ਰਹੀ ਹਾਂ ਆਪਣੇ ਫੈਸਲੇ ਤੇ, ਮੈਂ ਘਰੋਂ ਨਹੀਂ ਕੱਢਣੀ ਕੁੜੀ।
ਬਹੁਤ
ਤੁਹਾਡਾ ਬਹੁਤ ਬਹੁਤ
ਹਾਂ,
ਧੰਨਵਾਦ ਜੀ, ਬਹੁਤ ਧੰਨਵਾਦ।
ਧੰਨਵਾਦ, ਤੁਸੀਂ ਸਾਡੀ ਕੁੜੀ ਨੂੰ ਫੁੱਲਾਂ ਵਾਂਗ ਰੱਖਿਆ।
ਫੁੱਲਾਂ ਵਾਂਗ ਬੜੇ ਪਿਆਰ ਨਾਲ ਰੱਖਿਆ ਜੇ, ਇਲਾਜ ਵੀ ਕਰਾਨੇ ਪਏ ਆ ਉਹਦਾ।
ਹੁਣ ਨਾ ਤੁਸੀਂ।
ਕੀ ਕੀ ਹੋਇਆ ਉਹਨੂੰ?
ਉਹ ਕੁਛ ਨਹੀਂ, ਵੈਸੇ ਹੀ ਮਾੜਾ ਮੋਟਾ ਬੁਖਾਰ ਖਾਂਸੀ, ਤੁਹਾਨੂੰ ਪਤਾ ਹੈ ਕਿ ਮੌਸਮ ਹੈਗਾ ਵਾ।
ਅੱਛਾ ਅੱਛਾ।
ਉਹ ਫਿਰ ਦਵਾ ਦਾਰੂ ਲੈ ਦਿੱਤਾ ਸੀ, ਨਵੇਂ ਕੱਪੜੇ ਲੈ ਕੇ ਦਿੱਤੇ, ਮੈਂ ਜਾ ਕੇ ਲੈ ਕੇ ਦਿੱਤੇ ਜੇ ਨਵੇਂ
ਠੀਕ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰ ਜੀ ਤੁਹਾਡਾ।
ਕੱਪੜੇ ਉਹਨੂੰ। ਮੈਂ ਕਿਹਾ ਬੜੇ ਵਧੀਆ ਰੱਖਣਾ ਕੁੜੀ ਨੂੰ।
ਨਹੀਂ, ਸਾਡੀ ਕੁੜੀ ਹੈਗੀ ਵੀ ਬੜੀ ਵਧੀਆ ਨਾ।
ਹਾਂ, ਬੜੀ ਵਧੀਆ ਹੈਗੀ, ਬੜੇ ਪਿਆਰ ਵਾਲੀ ਹੈ ਕੁੜੀ, ਬਹੁਤ ਪਿਆਰ ਕਰਦੀ ਸਾਰਿਆਂ ਨੂੰ।
ਹਾਂਜੀ। ਤੇ ਉਹ ਹੈ ਹੈਗੀ ਕਿੱਥੇ ਸਾਨੂੰ?
ਮੰਜੂ ਸੱਜ ਕੇ ਬਹਿ ਗਈ, ਜਾ ਕੁੜੀ ਲੈ ਕੇ ਆ, ਉੱਠ ਜਾ ਕੇ ਲੈ ਕੇ ਆ ਉਹਨੂੰ।
ਸਾਨੂੰ ਮਿਲਾ ਦਿਓ।
ਉਹਦੇ ਜਿਹੜੇ ਬੈਗ ਬੂਗ ਤਿਆਰ ਕੀਤੇ ਉਹ ਵੀ ਲਿਆ ਨਾਲ।
ਹਾਂਜੀ, ਜਲਦੀ ਕਰੋ ਭੈਣ ਜੀ।
ਹਨੇਰਾ ਹੁੰਦਾ ਪਿਆ, ਲਿਆ ਫਟਾਫਟ ਉੱਠ ਕੇ।
ਹਾਏ ਰੱਬਾ, ਕਿੱਡੀ ਚਲਾਕ ਜਨਾਨੀ। ਕਹਿੰਦੀ ਸਭ ਕੁਛ ਮੈਂ ਕੀਤਾ। ਦਿਨ ਰਾਤ ਧੱਕੇ ਮਾਰਦੀ ਰਹੀ ਕੁੜੀ ਨੂੰ, ਘਰਾਂ ਦੇ ਕੰਮ ਕਰਾਉਂਦੀ ਰਹੀ ਹੈ, ਸਫਾਈਆਂ ਕਰ, ਭਾਂਡੇ ਮਾਂਜ, ਉਹ ਕਰ, ਤੇ ਹੁਣ ਕਹਿੰਦੀ ਮੈਂ ਕੀਤਾ ਸਭ ਕੁਛ। ਰੱਬ ਹੀ ਬਚਾਏ ਇਹ ਵਾਲੀ ਜਨਾਨੀ ਕੋਲੋਂ ਤੇ, ਕੋਈ ਹਾਲ ਨਹੀਂ ਇਹਦਾ ਤੇ।
ਕਹਿੰਦੀ ਸਭ ਕੁਛ ਮੈਂ ਕੀਤਾ ਹੈ, ਇਹਨੇ ਕੀ ਕੀਤਾ ਹੈ? ਮੇਰੇ ਤੇ ਜੀ ਕਰਦਾ ਇਹਨੂੰ ਇਕੱਠੀ ਨੂੰ ਖਾ ਜਾਵਾਂ।
ਕੀ ਹੁਣ ਗੂੰਗਿਆਂ ਵਾਂਗ ਬੈਠੀਆਂ ਹੋਈਆਂ ਜੇ? ਜਾਓ ਕੁੜੀ ਨੂੰ ਲੈ ਕੇ ਆਓ। ਮੰਜੂ ਚੱਲ ਤੂੰ ਚਾਹ ਪਾਣੀ ਧਰ, ਚਾਹੀ ਲਿਆਓ ਕੁੜੀ ਨੂੰ।
ਨਹੀਂ ਨਹੀਂ, ਚਾਹ ਪਾਣੀ ਨਹੀਂ ਆਂਟੀ ਅਸੀਂ ਪੀਣਾ। ਤੁਸੀਂ ਬਸ ਸਾਨੂੰ ਸਾਡੀ ਭੈਣ ਮਿਲਾ ਦਿਓ ਬਸ।
ਸਾਡੀ ਭੈਣ ਨੂੰ ਮਿਲਾ ਦਿਓ ਜੀ, ਬੜਾ ਬੜਾ ਬੜੇ ਦਿਨ ਹੀ ਹੋ ਗਏ ਸਾਨੂੰ।
ਤੁਸੀਂ ਸਾਨੂੰ ਇੱਕ ਵਾਰੀ, ਹਾਂ, ਬਸ ਸਾਨੂੰ ਉਹਨੂੰ ਮਿਲਾ ਦਿਓ ਤੁਸੀਂ ਬਸ।
ਤੇ ਲਿਆਓ ਕੁੜੀ ਨੂੰ ਫਿਰ ਫਟਾਫਟ।
ਹਾਂ, ਜਲਦੀ ਕਰ ਦਿਓ ਥੋੜਾ, ਹੈ ਨਾ।
ਬੈਠੋ ਝਾਈ ਜੀ, ਮੈਂ ਲੈ ਕੇ ਆਉਂਦੀ।
ਚੱਲ ਜਾ ਲੈ ਕੇ ਆ।